ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਗਦੇਵ ਸਿੰਘ ਬੋਪਾਰਾਏ, proprietor, Bopara electrical electronic ਪੈਲ। ਮੈਂ ਆਪਣੇ ਵੱਲੋਂ ਸਮੂਹ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਔਰ ਸਾਰੇ ਕਾਮਨਾ ਕਰਦਾ ਔਰ ਸਾਰਿਆਂ ਦੇ ਪਰਿਵਾਰ ਤੇ ਖੁਸ਼ੀਆਂ ਦੇ ਖੇੜੇ ਲੈ ਕੇ ਆਵੇ। ਔਰ ਇਹ ਜਿਹੜਾ ਤਿਉਹਾਰ ਹੈ, ਵਿਸਾਖੀ ਦਾ ਤਿਉਹਾਰ ਹੈ, ਸਾਡੇ ਖਿਸ ਸਿੱਖ ਸਮਾਜ ਵਾਸਤੇ ਬਹੁਤ ਮਹੱਤਤਾ ਰੱਖਦਾ ਹੈ। ਅੱਜ ਦੇ ਦਿਨ ਤੇਰ੍ਹਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ ਨੂੰ ਗੁਰੂ ਸਾਹਿਬ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਦੀ ਧਰਤੀ 'ਤੇ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾ ਕੇ ਖਾਲਸਾ ਸਥਾਪਨਾ ਦਿਵਸ, ਜਿਹੜਾ ਖਾਲਸੇ ਦੀ ਸਥਾਪਨਾ ਕੀਤੀ। ਸੋ ਇਸ ਕਰਕੇ ਇਸ ਦਿਨ ਦੀ ਸਾਡੇ ਸਿੱਖ ਸਮਾਜ ਨਾਲ ਬਹੁਤ ਮਹੱਤਤਾ ਹੈ। ਤੇਰ੍ਹਾਂ ਅਪ੍ਰੈਲ ਅੱਜ ਕੱਲ੍ਹ ਵਿਸਾਖੀ ਦੇ ਦਿਨ ਲਗਭਗ ਕਣਕ ਵੀ ਪੱਕ ਕੇ ਤਿਆਰ ਹੋ ਜਾਂਦੀ ਹੈ। ਕਿਸਾਨਾਂ ਵਾਸਤੇ ਵੀ ਇਸ ਦੀ ਕਾਫੀ ਮਹੱਤਤਾ ਹੈ। ਔਰ ਮੈਂ ਇੱਕ ਬੱਚਿਆਂ ਨੂੰ ਸੰਦੇਸ਼ ਦੇਣਾ ਚਾਹੁੰਦਾ, ਉਹ ਨਸ਼ਿਆਂ ਨੂੰ ਤਿਆਗ ਕੇ ਆਪਣੇ ਖੇਡਾਂ ਵੱਲ ਧਿਆਨ ਦੇਣ ਔਰ ਆਪਣੇ ਮਾਤਾ ਪਿਤਾ ਦੇ ਕਹਿਣੇ ਦੇ ਵਿੱਚ ਰਹਿਣ, ਤਾਂ ਜੋ ਸਾਡੇ ਸਮਾਜ ਦੇ ਵਿੱਚ ਜਿਹੜੀਆਂ ਕੁਰੀਤੀਆਂ ਨੇ ਉਹ ਉਹਨਾਂ ਦਾ ਸੁਧਾਰ, ਉਹਨਾਂ ਵਿੱਚ ਸੁਧਾਰ ਹੋ ਸਕੇ ਔਰ ਸਾਰੇ ਪਰਿਵਾਰ ਖੁਸ਼ਹਾਲ ਰਹਿਣ। ਇੰਨਾ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਦੁਬਾਰਾ ਫਿਰ ਸਾਰੇ ਸਮੂਹ ਪੰਜਾਬ ਵਾਸੀਆਂ ਨੂੰ, ਸਮੂਹ ਦੇਸ਼ ਵਾਸੀਆਂ ਨੂੰ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।